ਸਬ ਡਿਵੀਜ਼ਨ ਤਲਵੰਡੀ ਸਾਬੋ ਦਾ ਅੱਜ ਇੱਕ ਉਹ ਪਿੰਡ ਦਿਖਾਵਾਂਗੇ ਜਿੱਥੇ ਵਿਕਾਸ ਕਾਰਜ ਹੈ ਕਹਿੰਦੇ ਇੰਨੇ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ ਕਿ ਇੱਕੇ ਪਿੰਡ ਦੇ ਵਿੱਚ 6-6 ਮਿਸਤਰੀ ਲੱਗੇ ਹੋਏ ਨੇ। ਕਿਧਰੇ ਪਾਈਪਲਾਈਨ ਪਾਈ ਜਾ ਰਹੀ ਆ ਪਾਣੀ ਵਾਲੀ, ਕਿਧਰੇ ਛੱਪੜਾਂ ਦਾ ਕੰਮ ਚੱਲੀ ਜਾਂਦਾ, ਕਿਧਰੇ ਗਲੀਆਂ ਦਾ ਕੰਮ ਚੱਲੀ ਜਾਂਦਾ ਹੈ, ਕਿਧਰੇ ਗਰਾਊਂਡ ਦਾ ਕੰਮ ਚੱਲੀ ਜਾਂਦਾ ਤੇ ਕਿਸੇ ਪਾਸੇ ਕਹਿੰਦੇ ਧਰਮਸ਼ਾਲਾ ਦਾ ਕੰਮ ਚੱਲੀ ਜਾਂਦਾ ਹੈ। ਤੇ ਇਹ ਸਬ ਡਿਵੀਜ਼ਨ ਤਲਵੰਡੀ ਸਾਬੋ ਦਾ ਪਿੰਡ ਹੈ। ਕਹਿੰਦੇ ਜਦੋਂ ਪਿੰਡ ਦੇ ਵਿਕਾਸ ਲਈ ਧੜੇਬੰਦੀ ਖਤਮ ਕਰਕੇ ਪਿੰਡ ਇਕਜੁੱਟ ਹੋ ਜੇ ਤਾਂ ਵਿਕਾਸ ਕਾਰਜਾਂ ਦੀ ਫਿਰ ਹਨੇਰੀ ਆਉਂਦੀ ਹੈ। ਗੱਲ ਕਰ ਰਹੇ ਹਾਂ ਤਲਵੰਡੀ ਸਾਬੋ ਦੇ ਪਿੰਡ ਫੁੱਲੋਖਾਰੀ ਦੀ। ਕੀ ਕਹਿਣਾ ਚਾਹੁੰਦੇ ਨੇ ਪਿੰਡ ਦੇ ਲੋਕ, ਕਿਸ ਤਰ੍ਹਾਂ ਦਾ ਵਿਕਾਸ ਹੋ ਰਿਹਾਗਾ, ਆਓ ਮਾਰਦੇ ਹਾਂ ਝਾਤ। ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਫੁੱਲੋਖਾਰੀ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਸਰਕਾਰ ਦੇ ਸਹਿਯੋਗ ਦੇ ਨਾਲ ਬੜਾ ਵਿਕਾਸ ਹੋਈ ਜਾਂਦਾ ਪਿੰਡ ਦਾ।
ਹਾਂ ਜੀ, ਐਤਕੀ ਪਤਾ ਲੱਗਦਾ ਵੀ ਬਣੀ ਜਾਂਦਾ ਹੈਗਾ।
ਹੋਈ ਜਾਂਦਾ ਵਿਕਾਸ?
ਹਾਂਜੀ।
ਕਿਉਂ, ਪਹਿਲਾਂ ਨਹੀਂ ਹੋਇਆ ਕਦੇ?
ਪਹਿਲਾਂ ਅਸੀਂ ਤਾਂ ਸਾਡੀ ਸੁਰਤ 'ਚ ਦੇਖਿਆ ਨਹੀਂਗਾ ਵੀ ਇੱਥੇ ਕੁਝ ਬਣੀ ਜਾਂਦਾ ਹੈਗਾ।
ਤੁਹਾਡੀ ਸੁਰਤ 'ਚ ਕਦੇ ਨਹੀਂ ਹੋਇਆ ਸੀ?
ਨਾ, ਅਸੀਂ ਤਾਂ ਕੁਝ ਵੀ ਨਹੀਂ ਦੇਖਿਆ ਗਾ।
ਆਹ ਜਿਹੜੀ ਜਗ੍ਹਾ 'ਚ ਖੜੇ ਹੋਏ ਧਰਮਸ਼ਾਲਾ ਦਾ ਕਦੇ ਪਹਿਲਾਂ ਕੁਝ ਹੋਇਆ ਕਦੇ ਵਿਕਾਸ ਇਹਦਾ?
ਸਭ ਪਹਿਲਾਂ ਦੀ ਬਣੀ ਹੋਈ ਹੈ ਸਾਡੇ ਆਉਣ ਤੋਂ, ਸਾਨੂੰ ਤਾਂ ਹੁਣੇ ਪਤਾ ਲੱਗਦਾ ਵੀ ਬਣਦੀ ਹੈ।
ਹੁਣ ਬਣਦੀ ਹੈ?
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਕੰਮ ਜਿਹੜੇ ਪਿੰਡ ਦੇ ਹੋਈ ਜਾਂਦੇ ਆ?
ਹੁਣੇ ਸਾਨੂੰ ਤਾਂ ਪਤਾ ਲੱਗਦਾ ਜੀ ਵੀ ਵਧੀਆ ਹੋਈ ਜਾਂਦੇ ਆ ਕੰਮ, ਵੀ ਐਤਕੀ ਸਾਨੂੰ ਤਾਂ ਪਤਾ ਲੱਗਦਾ ਵੀ ਸਰਪੰਚ ਹੈਗਾ, ਪਹਿਲਾਂ ਅਸੀਂ ਤਾਂ ਜਾਣਦੇ ਹੀ ਨਹੀਂ ਵੀ ਸਰਪੰਚ ਹੈਗਾ ਸੀਗਾ।
ਵਧੀਆ ਕੰਮ ਹੋ ਰਹੇ ਆ। ਸਹਿਯੋਗ ਦੇ ਰਿਹਾ ਪਿੰਡ ਸਰਪੰਚ ਦਾ ਫਿਰ?
ਹਾਂਜੀ।
ਕੋਈ ਕੰਮ ਰਹਿੰਦੇ ਵੀ ਇਹੋ ਜਿਹੇ ਜਿਹੜੇ ਹੋਣ ਵਾਲੇ ਹੋਣ?
ਜਿਹੜੇ ਰਹਿੰਦੇ ਆ ਜੀ, ਉਹ ਇਹਨਾਂ ਨੂੰ ਆਪ ਹੀ ਪਤਾ ਗਾ ਵੀ ਆਹ ਰਹਿੰਦੇ ਆ ਤੇ ਉਹ ਹੋਣੇ ਚਾਹੀਦੇ ਆ।
ਉਮੀਦ ਹੈਗੀ ਆ ਵੀ ਕਰਵਾਉਣਗੇ ਇਹ?
ਉਮੀਦ ਤਾਂ ਹੈਗੀ ਆ ਵੀ ਕਰਵਾਉਣਗੇ, ਪਰ ਪਤਾ ਜਦੋਂ ਹੋਣਗੇ ਉਦੋਂ ਹੀ ਲੱਗੂਗਾ।
ਉਦੋਂ ਲੱਗੂਗਾ।
ਹਾਂਜੀ।
ਤੇ ਜਿਹੜੇ ਹਿਸਾਬ ਨਾਲ ਹੁਣ ਕੰਮ ਹੋਈ ਜਾਂਦੇ, ਤੁਹਾਨੂੰ ਲੱਗਦਾ ਵੀ ਹੋਣਗੇ ਕੰਮ?
ਐਂ ਤਾਂ ਲੱਗਦਾ ਹੀ ਆ ਜੀ ਵੀ ਹੋਣਗੇ।
ਬਾਬਾ ਜੀ, ਕੀ ਨਾਮ ਹੈ?
ਮੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਫੁੱਲੋਖਾਰੀ।
ਫੁੱਲੋਖਾਰੀ ਹੈ।
ਹਾਂ, ਹਾਂਜੀ।
ਕਹਿੰਦੇ ਪਿੰਡ ਦੀ ਪੰਚਾਇਤ ਤੇ ਸਰਕਾਰ ਵੱਲੋਂ ਜਿਹੜਾ ਵਿਕਾਸ ਹੈ ਬੜਾ ਜ਼ੋਰਾਂ ਤੇ ਹੋਈ ਜਾਂਦਾ ਹੈ।
ਬਹੁਤ ਵਧੀਆ ਹੋਈ ਜਾਂਦਾ ਜੀ ਕੰਮ।
ਸਹੀ ਹੈ ਗੱਲ?
ਜਿਉਂਦਾ ਸਰਪੰਚ ਗਾਹਾਂ ਨੂੰ ਫੇਰ ਲਿਆਉਣਾ ਸਰਪੰਚ ਇਹ ਜੀ।
ਇਹੀ ਸਰਪੰਚ ਬਣਾਉਣਾ ਹੈ?
ਹਾਂ ਹਾਂ ਜੀ, ਇਹੀ ਬਣਾਉਣਾ ਜੀ।
ਕੰਮ ਹੋਈ ਜਾਂਦੇ ਪੂਰੇ?
ਬਹੁਤ ਪੂਰੇ ਕੰਮ ਜੋਰੋ ਜੋਰ ਹੋਈ ਜਾਂਦੇ, ਚਾਰ ਚੁਫੇਰੇ ਚੱਲੀ ਜਾਂਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਪਿੰਡ ਵਾਲਿਆਂ ਨੂੰ ਤੁਸੀਂ?
ਪਿੰਡ ਵਾਲਿਆਂ ਨੂੰ ਇਹ ਕਹਿੰਦੇ ਵੀ ਸਰਪੰਚ ਦੇ ਸ਼ਾਬਾਸ਼ ਏ, ਆਪਾਂ ਗਾਹਾਂ ਵੀ ਇਹਨੂੰ ਵੋਟਾਂ ਪਾ ਕੇ ਆਪਦਾ ਖੜੇ ਕਰੀਏ।
ਹਾਂ। ਆ ਜਿਹੜੀ ਤੁਹਾਡੀ ਬੈਕ ਸਾਈਡ ਕਹਿੰਦੇ ਬਹੁਤ ਜ਼ਿਆਦਾ ਨਰਕ ਸੀ ਇੱਥੇ ਨਿਕਲ ਰਿਹਾ ਜਿਹੜਾ।
ਇੱਥੇ ਮੋਟਰਸਾਈਕਲ ਨਹੀਂ ਟੱਪਦਾ ਸੀਗਾ ਜੀ, ਇੱਥੇ ਇੱਥੇ ਸੀ ਕੰਧ ਜੀ।
ਹਾਂ।
ਹੁਣ ਪਛਾਣ ਹਟਾ ਦੀ, ਸ਼ਾਬਾਸ਼ ਏ, ਕਹਿ ਕਵਾ ਕੇ ਸਰਪੰਚ ਸਾਹਿਬ ਨੇ ਪਛਾਣ ਹਟਾ ਦੀ।
ਹਾਂ। ਅੱਛਾ।
ਮੈਂ ਇੱਥੇ ਲੱਗਿਆ ਮੈਂ ਕੰਮ ਤੇ ਜੀ।
ਅੱਛਾ।
ਇੱਥੇ ਮੇਰੀ ਜ਼ਿੰਮੇਵਾਰੀ ਹੈ, ਜਿੰਨਾ ਮਸਾਲੇ ਮਸੂਲੇ ਸਾਰਾ ਮੇਰਾ ਜੀ।
ਅੱਛਾ, ਤੁਸੀਂ ਕੰਮ ਕਰਦੇ ਹੋ?
ਹਾਂ ਜੀ।
ਪਿੰਡ ਸਹਿਯੋਗ ਦੇ ਰਿਹਾ ਫਿਰ ਪੂਰਾ?
ਹਾਂ ਹਾਂ ਜੀ, ਪੂਰਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਦਿੱਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਫੁੱਲੋ ਖਾਰੀ ਜੀ।
ਕੀ ਕਹਿਣਾ ਚਾਹੁੰਦੇ ਹੋ? ਪਤਾ ਲੱਗਿਆ ਕਹਿੰਦੇ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ ਜਿਹੜਾ ਵਿਕਾਸ ਹੈ ਬੜਾ ਜ਼ੋਰਾਂ ਤੇ ਹੋ ਰਿਹਾ ਹੈ।
ਨਹੀਂ, ਬਹੁਤ ਵਧੀਆ ਹੋ ਰਿਹਾ ਜੀ।
ਹਾਂ।
ਬਹੁਤ ਵਧੀਆ ਵਿਕਾਸ ਹੋ ਰਿਹਾ ਜੀ।
ਕਿੰਨਾ ਕੁ ਕੰਮ ਚੱਲੀ ਜਾਂਦਾ ਹੈ?
ਬਹੁਤ ਵਧੀਆ ਕੰਮ ਚੱਲਿਆ, ਚਾਰ ਚੁਫੇਰੇ ਬਹੁਤ ਵਧੀਆ ਕੰਮ ਕਰਦੀ ਹੈ ਸਰਕਾਰ ਜੀ।
ਅੱਛਾ, ਪਹਿਲਾਂ ਪਹਿਲਾਂ ਹੋਇਆ ਸੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੁਣ ਹੋ ਰਿਹਾ?
ਨਹੀਂ ਜੀ, ਪਹਿਲਾਂ ਹੁੰਦਾ ਤਾਂ ਸੀ ਪਰ ਇਸ ਤਰ੍ਹਾਂ ਨਹੀਂ ਹੋਇਆ ਸੀਗਾ ਜੀ।
ਅੱਛਾ।
ਬਹੁਤ ਵਧੀਆ ਹੁਣ ਕੰਮ ਹੋ ਰਿਹਾ, ਸਰਪੰਚ ਵੀ ਬਹੁਤ ਵਧੀਆ ਕੰਮ ਕਰ ਰਹੇ ਜੀ।
ਵਧੀਆ ਕੰਮ ਕਰ ਰਹੇ ਆ।
ਬਹੁਤ ਕੰਮ ਕਰ ਰਹੇ ਜੀ।
ਕਿੰਨੇ ਕੁ ਕੰਮ ਹੈ ਜਿਹੜੇ ਹਜੇ ਹੋਣ ਵਾਲੇ ਆ ਪਿੰਡ ਦੇ ਵਿੱਚ?
ਕੰਮ ਤਾਂ ਜੀ ਖਾਸ ਹੈ ਜੀ, ਛੱਪੜ ਦੀਆਂ ਕੰਧਾਂ ਕੁੰਧਾਂ ਡਿੱਗਿਆ ਪਈਆਂ, ਉਹ ਛੱਪੜ ਵੀ ਤਾਂ ਕੰਮ ਚੱਲੀ ਜਾਂਦਾ ਜੀ। ਆਹ ਵਧੀਆ ਸਾਡੀ ਗਲੀ ਬਣਾਤੀ ਜੀ ਇਹਨਾਂ ਨੇ, ਬਹੁਤ ਵਧੀਆ ਕੰਮ ਕਰਦੇ ਆ ਜੀ।
ਆਹ ਗਲੀ ਦੀ ਦੱਸਿਆ ਜਾ ਰਿਹਾ ਕੋਈ ਕੰਧ ਕੁੰਧ ਕਹਿੰਦੇ ਅੱਗੇ ਪਿੱਛੇ ਸੀ, ਕੀ ਕਾਰਨ ਹੈ?
ਆਹ ਵੇ ਤੁਹਾਡੇ ਕੋਲੇ ਖੜੇ ਆ, ਆਪਣੇ ਕੋਲੇ ਆ ਕੰਧ ਸੀਗੀ ਗਲੀ ਦੇ ਵਿੱਚ, ਮੋਟਰਸਾਈਕਲ ਹੀ ਲੰਘਦਾ ਸੀਗਾ ਜੀ।
ਅੱਛਾ।
ਹੁਣ ਬਹੁਤ ਵਧੀਆ ਵਧੀਆ ਇੱਥੇ ਸੀਗੀ ਜੀ, ਵਧੀਆ ਬਹੁਤ ਵਧੀਆ ਕੰਮ ਕਰਿਆ ਜੀ ਸਰਪੰਚ ਸਾਹਿਬ ਨੇ।
ਤੇ ਪਿੱਛੇ ਹਟਾਈ ਹੈ ਕੰਧ?
ਹਾਂ ਜੀ, ਪਿੱਛੇ ਹਟਾਈ।
ਪਰਿਵਾਰ ਨੇ ਆਪਦੀ ਸਹਿਮਤੀ ਨਾਲ?
ਹਾਂ, ਸਹਿਮਤੀ ਨਾਲ ਹਟਾਈ ਇਸ ਪੰਚਾਇਤ ਦੀ ਸਹਿਮਤੀ ਨਾਲ, ਸਭ ਨੇ ਸਹਿਮਤੀ ਨਾਲ ਹਟਾਈ।
ਪੰਚਾਇਤ ਦੀ ਸਹਿਮਤੀ ਦੇ ਨਾਲ।
ਹਾਂਜੀ ਹਾਂਜੀ।
ਮੰਨ ਲਓ ਉਹਨਾਂ ਨੇ ਕਹਿਤਾ ਵੀ ਅਸੀਂ ਪਿੱਛੇ ਕਰ ਲੈਂਦੇ ਹਾਂ।
ਪਿੱਛੇ ਕਰ ਲੈਂਦੇ ਹਾਂਜੀ।
ਪਹਿਲਾਂ ਇੱਥੋਂ ਦੀ ਮੋਟਰਸਾਈਕਲ ਲੰਘਦਾ ਇਕੱਲਾ?
ਹਾਂ ਜੀ, ਇਕੱਲਾ ਮੋਟਰਸਾਈਕਲ ਲੰਘਦਾ ਸੀ, ਬਹੁਤ ਤੰਗ ਸੀਗੇ ਜੀ।
ਬਹੁਤ ਤੰਗ ਸੀ।
ਹਾਂਜੀ।
ਸਹਿਯੋਗ ਦੇ ਰਿਹਾ ਪਿੰਡ ਫਿਰ ਪੂਰਾ?
ਹਾਂ ਜੀ, ਪੂਰਾ ਸਹਿਯੋਗ ਦੇ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮੰਨ ਲਓ ਜਿਵੇਂ ਜਿਹੜੇ ਹਿਸਾਬ ਨਾਲ ਕਹਿੰਦੇ ਵਿਕਾਸ ਹੋ ਰਿਹਾ ਪਿੰਡ ਦਾ?
ਬਹੁਤ ਵਧੀਆ ਵੀ ਸਰਕਾਰ ਇਹਨਾਂ ਦੀ ਆਉਣੀ ਚਾਹੀਦੀ ਹੈ ਜੀ, ਇਹੋ ਜਿਹਾ ਸਰਪੰਚ ਸਾਨੂੰ ਮਿਲਣਾ ਚਾਹੀਦਾ ਜੀ ਮੌਕੇ ਦਾ।
ਅੱਛਾ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੌਜੂਦਾ ਮੈਂਬਰ ਹਾਂ ਮੈਂ ਇਸ 3 ਨੰਬਰ ਵਾਰਡ ਦਾ ਜੀ।
ਅੱਛਾ ਮੈਂਬਰ ਸਾਹਿਬ, ਪਤਾ ਲੱਗਿਆ ਪੰਚਾਇਤ ਕਹਿੰਦੇ ਜਿਹੜਾ ਵਿਕਾਸ ਹੈ ਬੜਾ ਜੋਰਾਂ ਸ਼ੋਰਾਂ ਤੇ ਹੋਈ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਿਕਾਸ ਹੋ ਰਿਹਾ ਜੀ, ਮੌਕੇ ਸਰਕਾਰ ਵੀ ਸਾਡਾ ਸਹਿਯੋਗ ਦੇ ਰਹੀ ਹੈ ਜੀ, ਬਾਕੀ ਪਿੰਡ ਵਾਸੀ ਵੀ ਸਹਿਯੋਗ ਦੇ ਰਹੇ ਹੈ ਜੀ। ਹੁਣ ਆਹ ਦੇਖੋ ਜੀ, ਇੱਥੇ ਬਹੁਤ ਬੁਰਾ ਹਾਲ ਸੀ ਆਹ ਗਲੀ 'ਚ ਜੀ ਪਹਿਲਾਂ, ਠੀਕ ਹੈ ਜੀ, ਤੇ ਆਹ ਕੰਧ ਵੀ ਵਿਚਾਲੇ ਆਉਂਦੀ ਸੀ।
ਜੀ।
ਫਿਰ ਅਸੀਂ ਰਲ ਕੇ ਪੰਚਾਇਤ ਵਾਲਿਆਂ ਨੇ ਆਪਦੇ ਕੋਲੋਂ ਕੋਈ ਹਿੱਸਾ ਪੱਤੀ ਪਾ ਕੇ ਜੀ ਇਹਨਾਂ ਦੀ ਕੰਧ ਬੈਕ ਹਟਾਈ ਆ ਤੇ ਗਲੀ ਚੌੜੀ ਕੀਤੀ ਆ ਜੀ।
ਅੱਛਾ।
ਇਹ ਇਹਨਾਂ ਨੇ ਵਧੀਆ ਸਹਿਯੋਗ ਦਿੱਤਾ ਸਾਡਾ, ਇਹ ਘਰ ਵਾਲਿਆਂ ਨੇ, ਤੇ ਅਸੀਂ ਵੀ ਆਪਦਾ ਸਹਿਯੋਗ ਦਿੱਤਾ ਜੀ, ਇਹਨਾਂ ਦੀ ਕੰਧ ਕਢਵਾਤੀ ਦੁਬਾਰਾ ਤੋਂ।
ਵਿੱਚ ਮੈਸੇਜ ਆਉਂਦੇ ਆ ਵੀ ਪਿੰਡਾਂ ਦੇ ਵਿੱਚ ਕੰਮ ਨਹੀਂ ਹੋ ਰਹੇ, ਸਰਕਾਰ ਕੰਮ ਨਹੀਂ ਕਰਾ ਰਹੀ, ਪੰਚਾਇਤਾਂ ਦੇ ਕੰਮ ਠੱਪ ਪਏ ਆ, ਪਰ ਜਿਵੇਂ ਤੁਹਾਡੇ ਪਿੰਡ 'ਚ ਦੇਖਿਆ ਜਾ ਰਿਹਾ ਤਾਂ ਸਾਰੇ ਕਿਤੇ ਅਲੱਗ-ਅਲੱਗ ਕੰਮ ਚੱਲੀ ਜਾਂਦੇ, ਕੀ ਕਾਰਨ ਹੈ ਇਹਦਾ?
ਨਹੀਂ ਜੀ ਬਾਈ ਜੀ, ਪਤਾ ਕੀ ਆ, ਅੱਡੋ ਅੱਡ ਪਾਰਟੀ ਬਾਜੀ ਆ ਹਨਾ, ਤਵੇ ਲਾਉਣ ਵਾਲੇ ਬਹੁਤ ਹੁੰਦੇ ਆ, ਪਰ ਆਪਣੇ ਪਿੰਡੇ ਤੁਸੀਂ ਆਪ ਹੀ ਨਿਗਾਹ ਝਾਤੀ ਮਾਰ ਕੇ ਦੇਖ ਲਓ ਜੀ, ਆ ਤੁਹਾਡੇ ਸਾਹਮਣੇ ਆ ਜੀ, ਵਿਕਾਸ ਹੋ ਰਿਹਾ।
ਹਾਂ।
ਇੱਥੇ ਵੀ ਪੈਪ ਪਾ ਰਹੇ ਆ ਜੀ, ਗਲੀ ਭੀੜੀ ਸੀ ਮਗਰ ਉੱਤੋਂ ਦੀ ਪੈਪ ਪਾਵਾਂਗੇ ਤੇ 10 ਸਾਲਾਂ 'ਚ ਨਹੀਂ ਵਿਕਾਸ ਹੋਇਆ ਜਿਹੜਾ ਹੋ ਰਿਹਾ। ਜਿਮ ਹਾਲ ਬਹੁਤ ਵਧੀਆ ਬਣਿਆ ਸਾਡੇ, ਠੀਕ ਹੈ ਜੀ, ਤੇ ਵਾਟਰ ਬਾਕਸ ਦੀ ਪੈਪ ਪੈ ਰਹੀ ਹੈ ਜੀ, ਠੀਕ ਹੈ ਜੀ, ਤੇ ਛੱਪੜਾਂ ਦੇ ਕੰਮ ਹੋਏ ਆ ਜੀ।
ਜੀ। ਪਾਣੀ ਦੀ ਸਮੱਸਿਆ ਕਾਫੀ ਸੀ ਪੀਣ ਵਾਲੀ?
ਪਾਣੀ ਦੀ ਸਮੱਸਿਆ ਬਹੁਤ ਹੈ ਜੀ, ਖੁਦ ਮੈਂ ਆਪ ਮੈਂਬਰ ਹਾਂ ਜੀ, ਮੇਰੇ ਨਹੀਂ ਆ ਰਿਹਾ।
ਅੱਛਾ।
ਸਾਰੇ ਪਿੰਡ 'ਚ ਹੀ ਇਹ ਸਮੱਸਿਆ ਜੀ। ਇਹ ਅੱਧੇ ਪਿੰਡ ਤੋਂ ਜ਼ਿਆਦਾ ਸਾਡਾ ਪਿੰਡ ਆ ਜਿਹੜਾ ਟੈਂਕਰ ਪਵਾ ਰਿਹਾ, ਮਹੀਨੇ ਦੇ ਤਿੰਨ ਤਿੰਨ ਚਾਰ ਚਾਰ ਟੈਂਕਰ, ਇੱਕ ਟੈਂਕਰ 500-600 ਦਾ ਪੈਂਦਾ ਜੀ।
ਪਰ ਪਾਈਪ ਤਾਂ ਪਹਿਲਾਂ ਪਈ ਸੀ, ਕੀ ਕਾਰਨ ਹੈ ਉਹਦਾ?
ਨਹੀਂ, ਪਹਿਲਾਂ ਵਾਲੀ ਪਾਈਪ ਹੈ ਨਹੀਂ ਜੀ, ਸਹੀ ਨਹੀਂ ਪਈ, ਉਹ ਲੀਕ ਆ।
ਅੱਛਾ।
ਜਿੱਥੇ ਆਉਂਦਾ ਉੱਤੇ ਤਾਂ ਜੀ ਬਿਨਾਂ ਮੋਟਰ ਤੋਂ ਡੁੱਲੀ ਜਾਂਦਾ ਤੇ ਕਿਸੇ ਦੇ ਮੋਟਰ ਨਾਲ ਵੀ ਨਹੀਂ ਤੌੜਾ ਆਉਂਦਾ ਪੀਣ ਨੂੰ ਜੀ। ਬਾਕੀ ਫਿਊਲ ਫਾਲ ਪਾਏ ਸੀ ਜੀ, ਉਹ ਲੋਕਾਂ ਨੇ ਕੱਢ ਸੁੱਟੇ, ਹੁਣ ਦੁਬਾਰਾ ਤੋਂ ਨਵੀਂ ਕਾਰਵਾਈ ਕਰਾਂਗੇ ਅਸੀਂ ਪਾਈਪਲਾਈਨ ਪਾ ਕੇ, ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਪੰਚਾਇਤ ਵੱਲੋਂ ਵੀ ਕੋਈ ਮਤਾ ਪਾਇਆ ਜਾਵੇ ਵੀ ਪੰਚਾਇਤ ਦੀ ਮਨਜ਼ੂਰੀ ਲੈ ਕੇ ਲਾਵੇ ਜਿਹਨੇ ਟੂਟੀ ਲਾਉਣੀ ਹੈ। ਘਰ ਚਾਰ ਚਾਰ ਕਨੈਕਸ਼ਨ ਲਾਈ ਬੈਠਾ ਜੀ ਪਹਿਲਾਂ।
ਅੱਛਾ।
ਹਾਂਜੀ, ਲੋਕ ਵੀ ਸਾਡਾ ਸਹਿਯੋਗ ਕਰਨ ਫੇਰ ਹੀ ਕੁਝ ਹੋ ਸਕਦਾ। ਹੁਣ ਜਿਵੇਂ ਆਹ ਘਰ ਵਾਲਿਆਂ ਨੇ ਸਹਿਯੋਗ ਕੀਤਾ, ਇੱਕ ਪਹਿਲਾਂ ਜੀ ਮਿਸਤਰੀ ਆ ਮੰਗੂ ਮਿਸਤਰੀ, ਉੱਤੋਂ ਗਲੀ ਭੀੜੀ ਸੀ, ਉਹਨੇ ਸਾਡਾ ਸਹਿਯੋਗ ਕੀਤਾ ਜੀ, ਉਹ ਵੀ ਗਲੀ ਚੌੜੀ ਕੀਤੀ, ਉਹਨੇ ਜਗ੍ਹਾ ਮੁੱਲ ਲਈ ਸੀ, ਉਹਨੇ ਵੀ ਆਪਣਾ 5-6 ਫੁੱਟ ਬੈਕ ਹਟਾ ਕੇ ਕੰਧ ਕੱਢੀ ਹੈ ਜੀ।
ਨਹੀਂ। ਮੁੱਲ ਜਗ੍ਹਾ ਲੈ ਕੇ ਜਗ੍ਹਾ ਛੱਡਤੀ?
ਹਾਂ, ਮੁੱਲ ਲੈ ਕੇ ਜਗ੍ਹਾ ਛੱਡਤੀ ਜੀ ਉਹਨੇ।
ਇਹਦਾ ਮਤਲਬ ਵੀ ਪਿੰਡ ਪੰਚਾਇਤ ਦਾ ਸਹਿਯੋਗ ਦੇ ਰਿਹਾ ਫਿਰ?
ਦੇ ਰਿਹਾ ਜੀ। ਹਾਲਾਂਕਿ ਮੈਂ ਵੀ ਸਰਪੰਚ ਸਾਹਿਬ ਦੇ ਐਂਟੀ ਪਾਰਟੀ ਸੀ ਪਹਿਲਾਂ।
ਜੀ।
ਹੁਣ ਅਸੀਂ 10 ਹਾਂ ਸਰਪੰਚ ਨੇ ਜੀ, ਸਾਰੇ ਦਸੇ ਦਸੇ ਇਕੱਠੇ ਆ ਜੀ, ਕੋਈ ਪਾਰਟੀ ਬਾਜੀ ਕੁਛ ਨਹੀਂ, ਸਾਡਾ ਕੰਮ ਵਧੀਆ ਚੱਲ ਰਿਹਾ ਜੀ।
ਪਿੰਡ ਦਾ ਭਾਈਚਾਰਾ ਬਣ ਗਿਆ?
ਹਾਂ, ਪਿੰਡ ਦਾ ਭਾਈਚਾਰਾ ਬਣ ਗਿਆ ਜੀ।
ਪਿੰਡ ਦੇ ਵਿਕਾਸ ਲਈ ਤੁਸੀਂ ਅੱਗੇ ਆ ਰਹੇ ਹੋ ਹੁਣ?
ਹਾਂਜੀ ਹਾਂਜੀ, ਸਾਡੇ ਸਰਪੰਚ ਸਾਹਿਬ ਵੀ ਲਾਇਕ ਆ ਬੰਦੇ, ਵਧੀਆ ਹਨਾ, ਮਿਲ ਵਰਤਣ ਵਾਲੇ ਆ। ਬਾਕੀ ਇੰਨਾ ਵੀ ਹੈ ਜੀ, ਨਸ਼ਾ ਪੱਤਾ ਨਹੀਂ ਕੋਈ ਕਰਦੇ, ਚੰਗੀ ਸੋਚ ਵਾਲੇ ਆ, ਗਾਂਹ ਵਧੂ ਸੋਚ ਵਾਲੇ ਆ, ਸੂਝਵਾਨ ਆ, ਪੜ੍ਹੇ ਲਿਖੇ ਆ, ਰਿਟਾਇਰ ਫੌਜੀ ਹੈ ਜੀ।
ਪਿੰਡ ਦੀ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਿੰਡ?
ਪਿੰਡ ਦੇ ਵੋਟਰਾਂ ਨੂੰ ਇਹੀ ਮੈਸੇਜ ਆਈ, ਜਿਵੇਂ ਬਾਕੀ ਸਹਿਯੋਗ ਕਰ ਰਿਹਾ ਸਾਡਾ, ਉਹ ਵੀ ਸਹਿਯੋਗ ਕਰਨ ਕਿ ਪਿੰਡ ਦੀ ਤਰੱਕੀ ਹੋ ਸਕੇ ਜੀ। ਜਿਹੜੇ ਕੰਮ ਰਹਿੰਦੇ ਆ ਪਿੰਡ ਦੇ, ਪਹਿਲਾਂ ਨਹੀਂ ਹੋਏ ਕੋਈ 10-15 ਸਾਲਾਂ ਤੋਂ, ਉਹ ਅਸੀਂ ਕਰਾ ਸਕੀਏ। ਬਾਕੀ ਪਿੰਡ ਦੇ ਸਹਿਯੋਗ ਨਹੀਂ ਹੁੰਦਾ। ਜੇ ਆਪਾਂ ਕਹੀਏ ਕੋਈ 10 ਜਣੇ ਪੰਚਾਇਤ ਵਾਲੇ ਕਰਾ ਲੈਣਗੇ, ਕੁਝ ਨਹੀਂ ਕਰਾ ਸਕਦੇ ਜੀ, ਇਹ ਪਿੰਡ ਦਾ ਸਹਿਯੋਗ ਦੇਊਗਾ ਜੀ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਭੁੱਲਰ।
ਇਹਦਾ ਵਿਕਾਸ ਬੜਾ ਜ਼ੋਰਾਂ ਤੇ ਹੋ ਰਿਹਾ ਪਿੰਡ ਦਾ।
ਹਾਂਜੀ, ਬਹੁਤ ਸੋਹਣਾ ਕੰਮ ਬਹੁਤ ਸੋਹਣਾ ਉਪਰਾਲਾ ਜੀ, ਬਹੁਤ ਸੋਹਣਾ ਸਹਿਯੋਗ ਦੇ ਰਿਹਾ ਸਾਡਾ ਸਰਪੰਚ ਸਾਹਿਬ ਤੇ ਪਿੰਡ ਦੀ ਪੰਚਾਇਤ ਤੇ ਸਰਕਾਰ ਦਾ ਵੀ ਬਹੁਤ ਸੋਹਣਾ ਉਪਰਾਲਾ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੰਮ ਹੋ ਰਹੇ ਨੇ। ਪਹਿਲਾਂ ਇੱਥੇ ਜਿੰਮ ਦਾ ਕੰਮ ਚਾਲੂ ਹੋਇਆ, ਹੁਣ ਸਾਡੇ ਵਾਸਤੇ ਆ ਕ੍ਰਿਕਟ ਦੀ ਟ੍ਰੇਨਿੰਗ ਲਈ ਪਿੱਚ ਬਣਵਾਈ ਤੇ ਜਾਲ ਲਾਇਆ ਪੂਰਾ ਵਧੀਆ ਟੌਪ ਕੁਆਲਿਟੀ ਦਾ ਸਭ ਕੁਝ। ਬਹੁਤ ਸੋਹਣਾ ਕੰਮ ਹੈ ਤੇ ਇਸ ਤੋਂ ਬਾਅਦ ਵਾਲੀਬਾਲ ਦਾ ਵੀ ਸ਼ੁਰੂ ਕਰਨਾ।
ਵਾਲੀਬਾਲ ਦਾ ਵੀ ਸ਼ੁਰੂ ਕਰਨਾ?
ਵਾਲੀਬਾਲ ਦਾ ਵੀ ਜਾਲ ਲਾਉਣਾ ਹੈ।
ਕੀ ਲੱਗਦਾ ਤੁਹਾਨੂੰ, ਪਹਿਲਾਂ ਇਸ ਤਰ੍ਹਾਂ ਦੇ ਜਿਹੜੇ ਆ ਕੰਮ ਹੋ ਰਹੇ ਆ, ਪਹਿਲਾਂ ਕਦੇ ਹੋਏ ਸੀ ਕਦੇ?
ਨਹੀਂ, ਪਹਿਲਾਂ ਬਹੁਤ ਟਾਈਮ ਤੋਂ ਰੁਕੇ ਹੋਏ ਸੀਗੇ। ਅਸੀਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਵੀ ਕੋਸ਼ਿਸ਼, ਸਾਡਾ ਕੋਈ ਨਾ ਕੋਈ ਹੱਥ ਫੜੇ, ਪਰ ਅੱਜ ਤੋਂ ਪਹਿਲਾਂ ਹੋਏ ਨਹੀਂ ਗੇ, ਹੁਣ ਜਾ ਕੇ ਸ਼ੁਰੂ ਹੋਏ ਆ ਜੀ।
ਹੁਣ ਸ਼ੁਰੂ ਹੋਇਆ?
ਹਾਂਜੀ।
ਪਿੰਡ ਸਹਿਯੋਗ ਦੇ ਰਿਹਾ ਫਿਰ ਪੰਚਾਇਤ ਦਾ?
ਹਾਂਜੀ ਹਾਂਜੀ, ਪਿੰਡ ਵੀ ਪੂਰਾ ਸਹਿਯੋਗ ਦੇ ਰਿਹਾ, ਅਸੀਂ ਵੀ ਪੂਰਾ ਸਹਿਯੋਗ ਦੇ ਰਹੇ ਹਾਂ। ਸਾਰੇ ਖੇਡਣ ਵਾਲੇ ਮੁੰਡੇ ਵੀ ਬਹੁਤ ਚੰਗੇ ਸਪੋਰਟਸਮੈਨ ਦਾ।
ਵਿੱਚ ਕਹਿ ਦਿੰਦੇ ਆ ਵੀ ਸਰਕਾਰ ਹੈ ਜਿਹੜੀ, ਪਿੰਡਾਂ ਦਾ ਵਿਕਾਸ ਰੁਕਿਆ ਹੋਇਆ, ਪੰਚਾਇਤਾਂ ਦਾ ਕੰਮ ਰੁਕਿਆ ਹੋਇਆ, ਪਰ ਜੇ ਦੇਖਿਆ ਜਾਵੇ ਤੁਹਾਡੇ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਕੰਮ ਹੋਈ ਜਾਂਦਾ।
ਹਾਂਜੀ ਹਾਂਜੀ, ਬਹੁਤ ਵੱਡੇ ਪੱਧਰ ਤੇ ਸਾਰੇ ਪਾਸੇ ਚਾਰ ਚੁਫੇਰੇ ਪਿੰਡ ਦੇ ਕੰਮ ਸ਼ੁਰੂ ਹੋ ਚੁੱਕਿਆ ਜੀ। ਚਾਰ ਚੁਫੇਰੇ ਅੱਡਿਆਂ ਦਾ ਜਾਂ ਗਲੀਆਂ ਨਾਲੀਆਂ ਦਾ ਲਾ ਲਓ ਜਾਂ ਕੋਈ ਵੀ ਹੋਰ।
ਚਾਰ ਮਿਸਤਰੀ ਲੱਗੇ ਪਏ ਜੀ ਇਸ ਟਾਈਮ ਅਲੱਗ-ਅਲੱਗ ਕੰਮਾਂ ਤੇ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਪਿੰਡਾਂ ਦੇ ਲੋਕਾਂ ਨੂੰ ਜਾਂ ਤੁਹਾਡੇ ਜਿਵੇਂ ਨੌਜਵਾਨ ਪੀੜ੍ਹੀ ਵਾਸਤੇ ਗਰਾਊਂਡ ਦਾ ਪ੍ਰਬੰਧ, ਪਿੱਚ ਦਾ ਪ੍ਰਬੰਧ ਆ, ਜਾਲ ਲੱਗੀ ਜਾਂਦਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਟਰ ਬਾਕਸ ਦਾ ਵੀ ਸ਼ੁਰੂ ਕਰਿਆ। ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਤਾਂ ਗਰਾਊਂਡ ਤੇ ਹੀ ਕੰਮ ਸ਼ੁਰੂ ਕਰੇ ਹਰੇਕ ਪਿੰਡ, ਤਾਂ ਕਿ ਨਵੇਂ ਜਵਾਕਾਂ ਨੂੰ ਉਹ ਮਿਲੇ, ਮੌਕਾ ਮਿਲੇ ਆਪਦਾ ਕੋਈ ਹੁਨਰ ਸਾਹਮਣੇ ਲਿਆਉਣ ਦਾ ਤੇ ਖੇਡਣ ਦਾ, ਕਿਉਂਕਿ ਗਰਾਊਂਡ 'ਚੋਂ ਸ਼ੁਰੂ ਹੋਵਾਂਗੇ ਫੇਰ ਹੀ ਅੱਗੇ ਜਾ ਕੇ ਲਾਈਫ 'ਚ ਕੁਝ ਨਾ ਕੁਝ ਬਣ ਸਕਦੇ ਆ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਕਰਮਜੀਤ ਸਿੰਘ ਹੈ ਜੀ।
ਕਰਮਜੀਤ ਜੀ, ਪਤਾ ਲੱਗਿਆ ਹੈ ਪਿੰਡ ਬੜਾ ਸਹਿਯੋਗ ਦੇ ਰਿਹਾ ਤੁਹਾਡਾ, ਜਿਵੇਂ ਤੁਹਾਡੇ ਪਿੰਡ ਦੇ ਵਿੱਚ ਤੁਹਾਡੀ ਪੰਚਾਇਤ ਦੇ ਸਹਿਯੋਗ ਦੇ ਨਾਲ ਕੰਮ ਹੈ ਜਿਹੜਾ ਵਿਕਾਸ ਬੜਾ ਜ਼ੋਰਾਂ ਤੇ ਚੱਲੀ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਰਿਆਂ ਤੋਂ ਪਹਿਲਾਂ ਜੀ ਨਗਰ ਦਾ ਹੀ ਸਹਿਯੋਗ ਜੋ ਹੋਣਾ ਜ਼ਰੂਰੀ ਆ ਤੇ ਨਗਰ ਨੇ ਆਪਾਂ ਨੂੰ ਬਣਾਇਆ ਤੇ ਆਪਾਂ ਉਸੇ ਮੁੱਦੇ ਨੂੰ ਲੈ ਕੇ ਜੀ ਆਪਾਂ ਕੰਮ ਪੰਚਾਇਤ ਦੇ ਕੰਮ ਸ਼ੁਰੂ ਕੀਤੇ ਆ ਤੇ ਤਕਰੀਬਨ ਅੱਜ ਦੀ ਡੇਟ ਦੇ ਵਿੱਚ 6 ਜਾਂ 7 ਕੰਮ ਸ਼ੁਰੂ ਆ। ਤੇ ਮੇਨ ਮੁੱਦਾ ਜਿੱਥੋਂ ਆਪਾਂ ਬਣੇ ਆ, ਮੇਨ ਮੁੱਦਾ ਆਪਾਂ ਗਰਾਊਂਡ ਨਾਲ ਜੁੜੇ ਸੀ, ਸਾਰਿਆਂ ਨੂੰ ਪਹਿਲਾਂ ਹੀ ਪਤਾ ਗਾ। ਤੇ ਬੱਚੇ ਕਹਿੰਦੇ ਵੀ ਪਿੱਚ ਬਣਾਓ ਜੀ ਤੇ ਆਪਣਾ ਜਾਲ ਲਾਓ ਤੇ ਆਹ ਤਿਆਰ ਕੀਤਾ। ਪਹਿਲਾਂ ਵਾਲੀਬਾਲ ਦਾ ਵੀ ਜਿਹੜੇ ਬੱਚਿਆਂ ਨੇ ਸਮਾਨ ਮੰਗਾਇਆ ਸੀ ਉਹ ਦਿੱਤਾ ਤੇ ਜਿਮ ਹਾਲ ਤਿਆਰ ਕਰਵਾਇਆ ਜੀ, ਤਕਰੀਬਨ 15 ਲੱਖ ਦੀ ਲਾਗਤ ਲਾ ਕੇ ਤੇ ਜਿੰਮ ਦੇ ਉੱਤੇ ਸ਼ੈੱਡ ਪਾਉਣ ਦੀ ਵੀ ਕੋਸ਼ਿਸ਼ ਕਰਾਂਗੇ ਤਾਂ ਜੋ ਮਤਲਬ ਕਿ ਵਧੀਆ ਸਟੇਜ ਬਣ ਸਕੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਵਿੱਚ ਕਹਿ ਦਿੰਦੇ ਆ ਪਿੰਡਾਂ ਦੇ ਵਿੱਚ ਸਰਕਾਰ ਹੈ ਜਿਹੜਾ ਵਿਕਾਸ ਰੋਕ ਰੱਖਿਆ, ਪਿੰਡਾਂ 'ਚ ਕੰਮ ਨਹੀਂ ਹੋ ਰਹੇ। ਤੁਸੀਂ ਕਹਿ ਰਹੇ ਹੋ 6 ਮਿਸਤਰੀ ਲੱਗੇ ਪਏ ਆ ਸਾਡੇ ਪਿੰਡ।
ਬਾਈ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਜਦੋਂ ਮੈਂ ਸਰਪੰਚੀ 'ਚ ਉੱਠਿਆ ਸੀ ਉਸ ਤੋਂ ਪਹਿਲਾਂ ਮੈਂ ਰਵੀਪ੍ਰੀਤ ਨਾਲ ਮੇਰੀ ਮਿੱਤਰਤਾ ਸੀ ਵਧੀਆ, ਕੋਈ ਆਪਾਂ ਪਾਰਟੀ ਬੇਸ ਤੇ ਨਹੀਂ ਕਹਿੰਦੇ।
ਜੀ।
ਤੇ ਉਸ ਤੋਂ ਬਾਅਦ ਮੈਂ ਜਦੋਂ ਵੀ ਪਹਿਲੀ ਵਾਰ ਗਿਆ ਸੀ, ਆਪਾਂ ਬਲਜਿੰਦਰ ਕੌਰ ਦੀਆਂ ਮੈਂਬਰ ਸਾਹਿਬ ਮੈਨੂੰ ਲੈ ਕੇ ਗਏ ਸੀਗੇ, ਆਪਾਂ ਨੂੰ ਐ ਨਹੀਂ ਪੁੱਛਿਆ ਵੀ ਕਿਹੜੀ ਪਾਰਟੀ ਤੋਂ ਖੜੇ ਹੋਏ ਸੀਗੇ। ਕੋਈ ਹਰਜਿੰਦਰ ਸਿੰਘ ਸਰਪੰਚ ਆਪਣੇ ਪਹਿਲਾਂ ਸੀ ਵੀ ਖਾਸ ਮਿੱਤਰ ਆਪਣੇ, ਤੇ ਸਰਪੰਚੀ 'ਚ ਵੀ ਆਪਣੇ ਨਾਲ ਸੀਗੇ। ਤੇ ਕਿਸੇ ਨੇ ਵੀ ਬਾਈ ਆਪਾਂ ਨੂੰ ਐ ਨਹੀਂ ਆਖਿਆ ਵੀ ਯਾਰ ਤੁਸੀਂ ਆਹ ਕੰਮ ਨਾ ਚਲਾਇਓ ਜਾਂ ਸਮਾਨ ਉੱਥੋਂ ਲਿਓ। ਮੈਨੂੰ ਤਾਂ ਇਹ ਆਖਿਆ ਨਹੀਂ ਬਈ, ਐਵੇਂ ਤੁਹਾਨੂੰ ਕਹਿ ਦਈਏ ਵੀ ਆਹ ਸਮਾਨ ਉੱਥੋਂ ਲੈ ਲਓ ਤੁਸੀਂ ਜਾਂ ਕੰਮ ਨਾ ਚਲਾਓ। ਖੇਡਾਂ ਪ੍ਰਤੀ ਬਾਈ ਮੈਨੂੰ ਕਿਤੇ ਅੱਜ ਤੱਕ ਕਿਸੇ ਸੈਕਟਰੀ ਨੇ ਨਹੀਂ ਆਖਿਆ ਵੀ ਕਿਸੇ ਬੰਦੇ ਨੂੰ ਸਮਾਨ ਨਾ ਦਵਾਓ ਬੱਚਿਆਂ ਨੂੰ। ਤਕਰੀਬਨ ਮੈਨੂੰ ਐ ਲੱਗਦਾ ਵੀ 20 ਲੱਖ ਦੇ ਲੇਵੇ ਹੋ ਗਿਆ ਹੋਊ ਜਿਹੜਾ ਮੈਂ ਗਰਾਊਂਡ ਗਰਾਊਂਡ ਤੇ ਲਾਇਆ, 32 ਲੱਖ ਨੂੰ ਛੱਡ ਕੇ ਜੀ। ਜਿਹੜੇ 32 ਲੱਖ ਆਪਣਾ ਪਿੰਡਾਂ 'ਚ ਆਇਆ ਜੀ ਉਹ ਅਲੱਗ ਗੱਲ ਆ।
ਅੱਛਾ।
ਤੇ ਆਪ ਦੇ ਮਤਲਬ ਕਿ ਜੋ ਖਾਤੇ ਦੇ ਵਿੱਚੋਂ ਆਪਾਂ ਬੱਚੇ ਜੋ ਵੀ ਮੰਗਦੇ ਆ ਤੇ ਇਹਨਾਂ ਨੂੰ ਅਸੀਂ ਪੰਚਾਇਤੀ ਖਾਤੇ ਦੇ ਵਿੱਚੋਂ ਦਿੰਨੇ ਆ ਜੀ ਆਪਾਂ।
ਬਾਈ ਜੀ, ਕੀ ਨਾਮ ਆ ਤੁਹਾਡਾ?
ਅਮਨਦੀਪ ਸਿੰਘ ਆ ਬਾਈ ਜੀ।
ਅਮਨਦੀਪ ਜੀ, ਕਹਿੰਦੇ ਵਿਕਾਸ ਕਾਰਜ ਹੈ ਪਿੰਡ ਦੇ ਬੜੇ ਜ਼ੋਰਾਂ ਤੇ ਚੱਲੀ ਜਾਂਦੇ ਆ। ਤੁਸੀਂ ਮਿਸਤਰੀ ਦਾ ਕੰਮ ਕਰਦੇ ਹੋ?
ਪੂਰਾ ਫੁੱਲ ਜੋ। ਹਾਂ ਵੀਰੇ, ਮੈਂ ਚਣਾਈ ਦਾ ਕੰਮ ਕਰਦਾ।
ਕਿਹੜਾ ਪਿੰਡ ਆ ਤੁਹਾਡਾ?
ਖਾਰੀ ਫੁੱਲੋ ਆਹੀ ਪਿੰਡ ਆ ਮੇਰਾ।
ਆਹੀ ਪਿੰਡ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੰਮ ਹੋਈ ਜਾਂਦਾ ਪਿੰਡ?
ਬਹੁਤ ਵਧੀਆ ਹੋਈ ਜਾਂਦਾ ਵੀਰੇ, ਪੰਜ ਥਾਂ ਕੰਮ ਚੱਲੀ ਜਾਂਦਾ, ਪੰਜੇ ਥਾਂ ਸਾਰੇ ਪਿੰਡ ਦੇ ਹੀ ਬੰਦੇ ਆ, ਵਧੀਆ ਪਿੰਡ ਦਾ ਰੁਜ਼ਗਾਰ ਚੱਲੀ ਜਾਂਦਾ।
ਅੱਛਾ।
ਠੀਕ ਹੈ, ਬਾਕੀ ਸਰਪੰਚ ਸਾਹਿਬ ਦਾ ਕਹਿਣਾ ਵੀ ਜੋ ਵੀ ਸਮਾਨ ਲਾਉਣਾ ਹਨਾ, ਮਸਾਲਾ ਸੀਮੈਂਟ ਵੀ ਸਹੀ ਲਾਉਣਾ, ਆਪਣੇ ਕੋਲੋਂ ਕੋਈ ਦਿੱਕਤ ਨਹੀਂ ਹੈਗੀ।
ਇੱਕ ਨੰਬਰ ਕਰੀ ਜਾਂਦੇ ਹੋ ਕੰਮ?
ਜਮਾ ਪੂਰਾ ਇੱਕ ਨੰਬਰ ਬਾਈ ਜੀ।
ਝੂਠ ਤਾਂ ਨਹੀਂ ਬੋਲਦੇ?
ਦੋ ਦੀ ਚਨਾਈ 'ਚ ਕਿਤੇ ਵੀ ਚੈੱਕ ਕਰਾ ਲਓ, 6 ਇੱਕ ਦਾ ਮਸਾਲਾ ਲੱਗਦਾ ਹੋਇਆ ਆਪਾਂ ਦੇਣਦਾਰ ਆ।
ਅੱਛਾ।
6 ਇੱਕ ਦਾ ਲੱਗੀ ਜਾਂਦਾ ਇੱਥੇ।
ਤੇ ਸਭ ਤੋਂ ਵੱਡੀ ਗੱਲ ਵੀ ਸਾਰੇ ਮਿਸਤਰੀ ਪਿੰਡ ਦੇ ਆ?
ਸਾਰੇ ਪਿੰਡ ਦੇ ਆ।
ਪਿੰਡ ਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ।
ਹਾਂ, ਪਿੰਡ ਦੇ ਹੀ ਬੰਦੇ ਆ, ਪਿੰਡ ਦੇ ਮਿਸਤਰੀ ਆ, ਪੰਜ ਥਾਂ ਕੰਮ ਚੱਲੀ ਜਾਂਦਾ, ਪੰਜੇ ਥਾਂ ਪਿੰਡ ਦੇ ਹੀ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ ਪਿੰਡ ਦਿਆਂ ਨੂੰ?
ਵਧੀਆ, ਸਾਡੇ ਖਾਤਰ ਤਾਂ ਸਰਪੰਚ ਚੰਗਾ ਹੀ ਆ ਵਿਚਾਰਾ, ਜਿਹੜੇ ਨੇ ਰੁਜ਼ਗਾਰ ਤਾਂ ਚਲਾ ਛੱਡਿਆ, ਨਹੀਂ ਤੜਕੇ 8 ਵਜੇ ਧੁੰਦ 'ਚ ਜਾਣਾ ਪੈਂਦਾ ਸੀ ਮੰਡੀ।
ਅੱਛਾ।
ਤੇ ਹੁਣ ਵਧੀਆ ਪਿੰਡ 'ਚ ਹੀ ਆ ਜਾਂਦੇ ਆ, ਵਧੀਆ ਪਿੰਡ 'ਚ ਕੰਮ ਚੱਲੀ ਜਾਂਦਾ।
ਕੀ ਨਾਮ ਹੈ ਜੀ ਆਪਣਾ?
ਨੰਦ ਸਿੰਘ ਮੈਂ।
ਨੰਦ ਸਿੰਘ ਜੀ, ਪਤਾ ਲੱਗਿਆ ਹੈ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਸਰਕਾਰ ਵੱਲੋਂ ਪਿੰਡ ਦਾ ਵਿਕਾਸ ਕਹਿੰਦੇ ਬੜੇ ਜ਼ੋਰਾਂ ਤੇ ਚੱਲੀ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਚੱਲੀ ਜਾਂਦਾ, ਜੋਰਾਂ ਦੀ ਚੱਲਦਾ।
ਵਧੀਆ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਵਿੱਚ ਕਹਿ ਦਿੰਦੇ ਆ ਵੀ ਪਿੰਡਾਂ ਦਾ ਵਿਕਾਸ ਰੁਕਿਆ ਪਿਆ, ਕੰਮ ਨਹੀਂ ਕਰਦੀਆਂ ਪੰਚਾਇਤਾਂ।
ਨਹੀਂ, ਉਹ ਆਏ ਨਾ ਜੀ, ਜੋ ਸਰਕਾਰ ਜੋ ਪੈਸੇ ਦਿੱਤੀ ਉਹ ਉਹਨਾਂ ਨੇ ਕੰਮ ਦਿੱਤਾ, ਇਹਨਾਂ ਨੂੰ ਚਲਾਉਣ ਵਾਸਤੇ ਦਿੱਤਾ ਹੈ। ਹੁਣ ਕੰਮ ਜਿਵੇਂ ਇਹਨਾਂ ਨੂੰ ਆਪ ਦੇ ਹਿਸਾਬ ਨਾਲ ਚਲਾਈ ਜਾਂਦੇ, ਸਾਰਾ ਵਧੀਆ ਕੰਮ ਬਹੁਤ ਠੀਕ ਚੱਲੀ ਜਾਂਦਾ।
ਵਧੀਆ ਕੰਮ ਹੋਈ ਜਾਂਦੇ ਆ।
ਹਾਂਜੀ ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਜੀ, ਮੈਂ ਤਾਂ ਨਾ ਇਹਨਾਂ ਦੇ ਜਿਹੜਾ ਭਗਵੰਤ ਸਿੰਘ ਮਾਨ ਨੇ ਜਿਹੜਾ ਦਿੱਤਾ ਹੈ, ਇਹ ਇਸ ਤੇ ਬਹੁਤ ਧੰਨਵਾਦ ਕਰਦੇ ਅਸੀਂ ਉਹਨਾਂ।
ਕੋਈ ਪਿੰਡ ਦੇ ਇਹੋ ਜਿਹੇ ਕੰਮ ਵੀ ਹੈ ਜਿਹੜੇ ਅਧੂਰੇ ਪਏ ਹੋਣ ਹਜੇ?
ਐਂ ਤਾਂ ਜੀ ਹੈਗੇ ਆ, ਅਧੂਰੇ ਤਾਂ ਹੈਗੇ ਹੀ ਆ। ਹਾਂਜੀ।
ਪਰ ਜਿਹੜੇ ਕੰਮ ਚੱਲੀ ਜਾਂਦੇ ਆ ਇਹ ਹੋਣ ਵਾਲੇ ਸੀ?
ਹਾਂਜੀ, ਇਹ ਤਾਂ ਹੋਣਾ ਲੱਗਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਸਾਬਕਾ ਸਰਪੰਚ ਫੁੱਲੋ ਖਾਰੀ।
ਹਰਜਿੰਦਰ ਸਿੰਘ ਜੀ, ਪਿੰਡ ਦਾ ਵਿਕਾਸ ਹੈ ਕਹਿੰਦੇ ਬੜੇ ਜ਼ੋਰਾਂ ਤੇ ਹੋਈ ਜਾਂਦਾ, ਤੁਸੀਂ ਵੀ ਸਰਪੰਚ ਰਹਿ ਚੁੱਕੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਾਈ ਜੀ, ਕਿਹੜੇ ਕੰਮ ਸਾਡੇ ਟਾਈਮ ਅਧੂਰੇ ਰਹਿ ਗਏ, ਅਸੀਂ ਵੀ ਬਹੁਤ ਵਿਕਾਸ ਕਾਰਜਾਂ ਦਾ ਆਪਦਾ ਜ਼ੋਰ ਲਾਇਆ, ਯਤਨ ਲਾਇਆ, ਜਿੰਨੀਆਂ ਗ੍ਰਾਂਟਾਂ ਆਈਆਂ ਤੇ ਚਲੋ ਸਾਰੇ ਕੰਮ ਨਹੀਂ ਹੁੰਦੇ ਤੇ ਪਿੰਡ ਦੇ ਜੋ ਕੰਮ ਅਧੂਰੇ ਰਹਿ ਗਏ ਸੀ, ਸਾਡਾ ਭਰਾ ਕਰਮਜੀਤ, ਇਹਦੀ ਮਿਸਿਜ ਸਰਪੰਚ ਹੈ ਸੁਖਦੀਪ ਕੌਰ, ਇਹ ਗ੍ਰਾਮ ਪੰਚਾਇਤ ਸਾਰੇ ਮੈਂਬਰ ਰਲ ਕੇ ਕਰਵਾ ਰਹੇ ਆ ਜੀ।
ਵਿੱਚ ਕਹਿ ਦਿੰਦੇ ਆ ਵੀ ਪਿੰਡਾਂ ਦਾ ਵਿਕਾਸ ਹੈ ਜਿਹੜਾ ਰੁਕਿਆ ਪਿਆ ਸਰਕਾਰ ਵੱਲੋਂ ਜਾਂ ਪਿੰਡਾਂ ਦਾ ਪੰਚਾਇਤਾਂ ਦਾ ਕੰਮ ਨਹੀਂ ਚੱਲ ਰਿਹਾ। ਜਿਵੇਂ ਅੱਜ ਤੁਹਾਡੇ ਪਿੰਡ ਦੇ ਵਿੱਚ ਚੱਕਰ ਲਾਇਆ, ਕਈ ਥਾਈਂ ਕੰਮ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ?
ਨਹੀਂ ਨਹੀਂ, ਬਿਲਕੁਲ ਚੱਲੀ ਜਾਂਦਾ ਕੰਮ ਤਾਂ। ਇਹ ਜੀ ਬਾਹਰਲੇ ਪਿੰਡਾਂ ਦਾ ਤਾਂ ਪਤਾ ਨਹੀਂ, ਪਰ ਫੁੱਲੋ ਖਾਰੀ ਦੇ ਵਿੱਚ ਤਾਂ ਚੱਲਦੇ ਹੈਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਤੇ ਮੈਸੇਜ ਤੇ ਇਹੀ ਦੇਣਾ ਚਾਹੁੰਦੇ ਆ ਵੀ ਜੋ ਵੀ ਪਿੰਡਾਂ ਦੇ ਵਿੱਚ ਕੋਈ ਧੜੇਬੰਦੀ ਆ, ਉਹਨਾਂ ਨੂੰ ਖਤਮ ਕਰੋ, ਜੋ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਕੰਮ ਆ, ਉਹਨੂੰ ਪਹਿਲ ਦੇ ਆਧਾਰ ਤੇ ਪਿੰਡਾਂ 'ਚ ਕਰਵਾ ਕੇ ਆਪਦੇ ਪਿੰਡਾਂ ਦੀ ਬਿਹਤਰੀ ਲਈ ਕੰਮ ਕਰੋ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਸਹਿਯੋਗ ਦੇ ਨਾਲ ਕਹਿੰਦੇ ਪਿੰਡ ਵੀ ਸਹਿਯੋਗ ਦੇ ਰਿਹਾ ਹੈ, ਸਰਕਾਰ ਵੱਲੋਂ ਜਿਹੜੀਆਂ ਕੋਈ ਗ੍ਰਾਂਟਾਂ ਆਈਆਂ ਨੇ, ਵੱਡੇ ਪੱਧਰ ਤੇ ਕੰਮ ਚੱਲੀ ਜਾਂਦਾ ਹੈ।
ਬਸ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਸਰਪੰਚ ਕੰਮ ਕਰਦੇ ਆ, ਵੀ ਨਗਰ ਉਹਨਾਂ ਦਾ ਸਾਥ ਦੇਵੇ ਤੇ ਉਹਨਾਂ ਨੂੰ ਗਾਈਡ ਕਰੇ। ਜੇ ਕੋਈ ਕੰਮ ਨਹੀਂ ਹੁੰਦਾ ਤਾਂ ਕਈ ਵਾਰੀ ਅੱਜ ਕੱਲ ਮੈਂ ਦੇਖਿਆ ਜੀ, ਫੇਸਬੁੱਕ ਦੇ ਉੱਤੇ ਥੋੜਾ ਜਿਹਾ ਟਵੀਟ ਲਿਖ ਦੇਣਗੇ, ਜਦੋਂ ਬੰਦੇ ਦਾ ਪਤਾ ਲੱਗ ਜਾਂਦਾ ਬੰਦੇ ਨੂੰ ਜੀ, ਔਖਾ ਲੱਗਦਾ ਵੀ ਯਾਰ ਮੈਂ ਕੰਮ ਕਰ ਰਿਹਾ ਤੇ ਜੀ ਮੈਨੂੰ ਵੀ ਲੋਕ ਕਮੈਂਟ ਕਰ ਰਹੇ ਆ, ਤਾਂ ਕੋਈ ਮੈਂ ਅੱਜ ਸਰਕਾਰ ਦਾ ਕਰਕੇ ਨਹੀਂ ਕਹਿੰਦਾ ਵੀ ਮੈਂ ਸਰਕਾਰ ਦੇ ਆਮ ਆਦਮੀ ਪਾਰਟੀ ਦੀ ਇਹਨਾਂ ਨੂੰ, ਤੇ ਫਿਰ ਉਹ ਲੋਕ ਇਤਰਾਜ਼ ਕਰਨ ਲੱਗ ਜਾਂਦੇ ਆ। ਮੇਰਾ ਕਹਿਣ ਦਾ ਮਤਲਬ ਆਏਂ ਆ ਜੀ, ਕੋਈ ਵੀ ਸਰਕਾਰ ਹੋਵੇ, ਜੇ ਕੰਮ ਹੁੰਦਾ ਪਿੰਡ ਦਾ ਜਾਂ ਸਰਪੰਚ ਕਰਾਉਂਦਾ ਜਾਂ ਗਵਰਨਮੈਂਟ ਕਰਾਉਂਦੀ ਆ, ਉਹਨੂੰ ਉਹੀ ਗੱਲ ਕਹੋ ਤੇ ਉਹੀ ਕਮੈਂਟ ਕਰੋ।
ਨਹੀਂ, ਜੇ ਦੇਖਿਆ ਜਾਵੇ ਤਾਂ ਪਿੰਡ 'ਚ ਚੱਕਰ ਲਾਇਆ, ਪੰਜ ਛੇ ਥਾਈਂ ਕੰਮ ਚੱਲੀ ਜਾਂਦਾ, ਪਿੰਡ ਦੇ ਲੋਕਾਂ ਨੇ ਵੀ ਮੈਸੇਜ ਦਿੱਤਾ ਹੈ ਵੀ ਸਰਪੰਚ ਬਹੁਤ ਵਧੀਆ, ਵਧੀਆ ਕੰਮ ਹੋਈ ਜਾਂਦੇ ਸਾਡੇ ਪਿੰਡ ਦੇ ਵਿੱਚ।
ਦੇਖੋ ਜੀ, ਲੋਕ ਕਹਿੰਦੇ ਆ ਤਾਂ ਆਪਾਂ ਨੂੰ ਬਹੁਤ ਚੰਗੀ ਗੱਲ ਆ ਜੀ। ਆਪਾਂ ਤਾਂ ਆਪਦੇ ਦਿਲੋਂ ਜੀ ਤੜਕੇ ਸਕੂਟਰੀ ਚੱਕਦੇ ਆਂ ਜੀ, ਤਕਰੀਬਨ 6:30 ਵਜੇ ਮੈਂ ਨਿਕਲਦਾ ਜੀ ਆਪਣੇ ਘਰੋਂ। 6:30 ਤੋਂ ਬਾਅਦ ਜੀ ਮੈਂ ਮਿਸਤਰੀਆਂ ਕੋਲੇ 10 ਵਜੇ ਤੱਕ ਸਾਰੀ ਡਿਊਟੀ ਲਾਉਣਾ ਗਾ। 10 ਵਜੇ ਤੋਂ ਬਾਅਦ ਕੋਈ ਥਾਣੇ ਦਾ ਕੰਮ ਜਾਂ ਮੰਡੀ ਦਾ ਕੰਮ, ਆਪਣੀ ਸ਼ਾਪ ਆ ਤੁਹਾਨੂੰ ਪਤਾ ਹੀ ਆ, ਤੇ ਉੱਥੇ ਵਗ ਜਾਂਦੇ ਆ, ਜੇ ਕੋਈ ਕੰਮ ਹੋਵੇ ਉੱਥੋਂ ਕਰਨ ਆਉਣੇ ਆ। ਇੱਕ ਛੋਟੀ ਸਾਡੇ ਪਿੰਡ ਸਮੱਸਿਆ ਦੀ ਸੀਗੀ ਜੀ, ਪਾਈਪਾਂ ਜਿਹੜੀਆਂ ਹੁੰਦੀਆਂ ਖਾਲਾਂ 'ਚ ਪਾਉਣ ਵਾਲੀਆਂ, ਕੋਈ ਨਾ ਕੋਈ ਲੜਾਈ ਰੱਪਾ ਇੱਥੋਂ ਟੱਪਣ ਨਹੀਂ ਦਿੰਦਾ ਐ। ਤਕਰੀਬਨ ਅਸੀਂ ਉਹ ਕੱਲ ਸਾਰਾ ਸਟੇਟਮੈਂਟ ਲਾਇਆ, ਕੁਝ ਪਾਈਪਾਂ ਮੰਗਾ ਲਈਆਂ, ਕੱਲ ਆ ਗਈਆਂ ਸੀਗੀਆਂ ਜੀ, ਜਿਹੜੇ ਪੋਰ ਹੁੰਦੇ ਆਪਣੇ 18 ਇੰਚੀ, ਤੇ ਉਹ ਸਾਰੇ ਪਿੰਡ 'ਚ ਪਵਾਏ ਆਪਾਂ। ਤੇ ਪੰਚਾਇਤਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਤੇ ਕੋਈ ਰੋਕ ਤਾਂ ਹੈ ਨਹੀਂ ਵੈਸੇ ਹੁਣ ਤੱਕ ਦੇਖਿਆ। ਕਈ ਵਾਰੀ ਪਹਿਲਾਂ ਵੀ ਸਰਪੰਚ ਕਹਿ ਦਿੰਦੇ ਵੀ ਗਰਾਊਂਡ ਖਾਤਰ ਪੈਸੇ ਨਹੀਂ ਆਏ ਜਾਂ ਪਾਈਪਾਂ ਖਾਤਰ ਪੈਸੇ ਨਹੀਂ ਆਏ, ਤੇ ਵੀ ਛੋਟੇ ਛੋਟੀਆਂ ਲੜਾਈਆਂ ਨੂੰ ਆਪਾਂ ਸਮਾਪਤ ਕਰਨ ਲਈ ਇੰਨਾ ਪੈਸੇ ਨੂੰ ਉਧਰ ਵੀ ਆਪਾਂ ਯੂਜ਼ ਕਰ ਲਈਏ। ਕੱਲ ਪਾਈਪਾਂ ਪਵਾਈਆਂ ਜੀ, ਬੜੇ ਖੁਸ਼ ਹੋਏ ਜੀ ਨਗਰ ਦੇ ਲੋਕ ਵੀ ਸਾਡੇ ਚਲੋ ਨਹੀਂ ਪੈਸੇ ਲਾਉਣ ਉਹ ਹੁੰਦੇ ਜੀ ਕਈ ਵਾਰੀ ਪ੍ਰਾਈਵੇਟ ਬੰਦਿਆਂ ਤੋਂ, ਤੇ 2000 2100 ਰੁਪਏ ਦਾ ਸਾਰਾ ਮਾਮਲਾ, ਤੇ ਇੰਨੇ ਨਾਲ ਵੀ ਜਿਹੜੇ ਪੁਲੀਆਂ ਜੀ, ਪੁਲੀਆਂ ਵਧੀਆ ਬਣ ਜਾਂਦੀਆਂ ਲੋਕਾਂ ਦੀਆਂ।